Miss World ਦੋ ਹਜ਼ਾਰ ਪੱਚੀ ਦੀ ਵਿਨਰ ਦਾ ਨਾਂ ਸਾਹਮਣੇ ਆ ਚੁੱਕਾ ਹੈ। ਦੱਸ ਦਈਏ ਕਿ ਇਸ ਵਾਰ ਇਹ ਖਿਤਾਬ ਥਾਈਲੈਂਡ ਦੀ ਓਪਲ ਸੁਚਾਤਾ ਚੁਆਂਗਸਰੀ ਵੱਲੋਂ ਆਪਣੇ ਨਾਂ ਕਰ ਲਿਆ ਗਿਆ। ਦੱਸ ਦਈਏ ਕਿ ਇਸ ਵਾਰ ਓਪਲ ਸੁਚਾਤਾ ਚੁਆਂਗਸਰੀ ਨੇ ਬਹੱਤਰਵੀਂ ਮਿਸ ਵਰਲਡ ਬਣ ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ ਅਤੇ ਜ਼ਿਕਰਯੋਗ ਇਹ ਵੀ ਹੈ ਕਿ ਭਾਰਤ ਦੀ ਨੰਦਨੀ ਗੁਪਤਾ ਨੇ ਤੀਜੀ ਵਾਰ ਇਸ ਖਿਤਾਬ ਵਿੱਚ ਹਿੱਸਾ ਲਿਆ ਸੀ, ਪਰ ਅਫਸੋਸ ਕੰਟੀਨੈਂਟਲ ਟੌਪ ਟੂ ਵਿੱਚੋਂ ਉਹ ਬਾਹਰ ਹੋ ਜਾਂਦੇ ਨੇ। ਦੱਸ ਦਈਏ ਕਿ ਇਹ ਅ, ਖਿਤਾਬ ਬਹੱਤਰਵੀਂ ਮਿਸ ਵਰਲਡ ਥਾਈਲੈਂਡ ਦੀ ਓਪਲ ਸੁਚਾਤਾ ਚੁਆਂਗਸਰੀ ਨੇ ਆਪਣੇ ਨਾਮ ਕਰ ਲਿਆ ਅਤੇ ਇਹ ਕੰਪੀਟੀਸ਼ਨ ਹੈਦਰਾਬਾਦ ਤੇਲੰਗਾਨਾ ਦੇ ਹਾਈਟੈਕਸ ਪ੍ਰਦਰਸ਼ਨੀ ਕੇਂਦਰ ਵਿੱਚ ਕੀਤਾ ਗਿਆ ਸੀ, ਜਿਸ ਵਿੱਚ ਮਿਸ ਮਾਰਟਿਨਿਕ ਨੇ ਚੌਥਾ ਸਥਾਨ ਪ੍ਰਾਪਤ ਕੀਤਾ ਹੈ ਅਤੇ ਮਿਸ ਪੋਲੈਂਡ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਇਸ ਦੇ ਨਾਲ ਹੀ ਮਿਸ ਇਥੋਪੀਆ ਨੇ ਦੂਜਾ ਸਥਾਨ ਹਾਸਲ ਕੀਤਾ ਹੈ। ਤਾਂ ਗੌਰਤਲਬ ਇਹ ਵੀ ਹੈ ਕਿ ਓਪਲ ਸੁਚਾਤਾ ਚੁਆਂਗਸਰੀ ਇੱਕ ਅ, ਬਹੁਤ ਲੰਬੇ ਅਰਸੇ ਤੋਂ ਮਾਡਲਿੰਗ ਕਰਦੇ ਆ ਰਹੇ ਨੇ ਅਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਬ੍ਰੈਸਟ ਕੈਂਸਰ ਦਾ ਇਲਾਜ ਕਰਨ ਵਾਲੀਆਂ ਸੰਸਥਾਵਾਂ ਨਾਲ ਕੰਮ ਵੀ ਕਰਦੇ ਰਹੇ ਨੇ। ਦੱਸ ਦਈਏ ਕਿ ਓਪਲ ਸੁਚਾਤਾ ਨੂੰ ਵੀ ਸੋਲਾਂ ਸਾਲ ਦੀ ਉਮਰ 'ਚ ਬ੍ਰੈਸਟ ਕੈਂਸਰ ਸੀ, ਜਿਸ ਦਾ ਉਹਨਾਂ ਨੇ ਡਟ ਕੇ ਸਾਹਮਣਾ ਕੀਤਾ ਹੈ ਅਤੇ ਸਰਜਰੀ ਦਾ ਸਾਹਮਣਾ ਕਰਕੇ ਇੱਕ ਨਵਾਂ ਜੀਵਨ ਪ੍ਰਾਪਤ ਕੀਤਾ ਹੈ ਅਤੇ ਇਸ ਨਾਲ ਹੀ ਇਸ ਵਾਰ ਉਹਨਾਂ ਵੱਲੋਂ ਬਹੱਤਰਵੀਂ ਮਿਸ ਵਰਲਡ ਦਾ ਖਿਤਾਬ ਆਪਣੇ ਨਾਂ ਕਰ ਆਪਣੇ ਦੇਸ਼ ਦਾ ਨਾਂ ਵੀ ਰੋਸ਼ਨ ਕੀਤਾ ਗਿਆ। ਦੱਸਣਯੋਗ ਇਹ ਵੀ ਹੈ ਕਿ ਇਹ ਮੁਕਾਬਲਾ ਭਾਰਤ ਵਿੱਚ ਹੁਣ ਤੱਕ ਤਿੰਨ ਵਾਰ ਆਯੋਜਿਤ ਹੋ ਚੁੱਕਾ ਹੈ। ਹਾਲਾਂਕਿ ਭਾਰਤ ਉਹ ਦੇਸ਼ ਹੈ ਜਿਸ ਨੇ ਇਹ ਖਿਤਾਬ ਸਭ ਤੋਂ ਵੱਧ ਵਾਰ, ਯਾਨੀ ਕਿ ਹੁਣ ਤੱਕ ਛੇ ਵਾਰ ਜਿੱਤਿਆ ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਵੈਨੇਜ਼ੁਏਲਾ ਨੇ ਵੀ ਇਹ ਖਿਤਾਬ ਤਕਰੀਬਨ ਛੇ ਵਾਰ ਆਪਣੇ ਨਾਂ ਕੀਤਾ ਹੈ ਅਤੇ ਭਾਰਤ ਦੇ ਅਤੇ ਵੈਨੇਜ਼ੁਏਲਾ ਨੇ ਇਹ ਖਿਤਾਬ ਸਭ ਤੋਂ ਵੱਧ ਵਾਰ ਹਾਸਲ ਕੀਤਾ ਹੈ ਤੇ ਭਾਰਤ ਵੱਲੋਂ ਆਖਰੀ ਮਿਸ ਵਰਲਡ ਮਾਨੁਸ਼ੀ ਚਿੱਲਰ ਰਹੇ ਸਨ ਅਤੇ ਇਸ ਦੇ ਨਾਲ ਹੀ ਨੰਦਨੀ ਗੁਪਤਾ ਵੱਲੋਂ ਵੀ ਇਸ ਵਾਰ ਆਪਣੀ ਕਿਸਮਤ ਅਜ਼ਮਾਈ ਗਈ ਅਤੇ ਅਗਲੀ ਵਾਰ ਉਮੀਦ ਹੈ ਕਿ ਉਹ ਫਿਰ ਤੋਂ ਇਸ ਅ, ਖਿਤਾਬ ਵਾਸਤੇ ਹਿੱਸਾ ਲੈਣਗੇ। Miss World ਦੋ ਹਜ਼ਾਰ ਪੱਚੀ ਦੀ ਵਿਨਰ ਦਾ ਨਾਂ ਸਾਹਮਣੇ ਆ ਚੁੱਕਾ ਹੈ। ਦੱਸ ਦਈਏ ਕਿ ਇਸ ਵਾਰ ਇਹ ਖਿਤਾਬ ਥਾਈਲੈਂਡ ਦੀ ਓਪਲ ਸੁਚਾਤਾ ਚੁਆਂਗਸਰੀ ਵੱਲੋਂ ਆਪਣੇ ਨਾਂ ਕਰ ਲਿਆ ਗਿਆ। ਦੱਸ ਦਈਏ ਕਿ ਇਸ ਵਾਰ ਓਪਲ ਸੁਚਾਤਾ ਚੁਆਂਗਸਰੀ ਨੇ ਬਹੱਤਰਵੀਂ ਮਿਸ ਵਰਲਡ ਬਣ ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ ਅਤੇ ਜ਼ਿਕਰਯੋਗ ਇਹ ਵੀ ਹੈ ਕਿ ਭਾਰਤ ਦੀ ਨੰਦਨੀ ਗੁਪਤਾ ਨੇ ਤੀਜੀ ਵਾਰ ਇਸ ਖਿਤਾਬ ਵਿੱਚ ਹਿੱਸਾ ਲਿਆ ਸੀ, ਪਰ ਅਫਸੋਸ ਕੰਟੀਨੈਂਟਲ ਟੌਪ ਟੂ ਵਿੱਚੋਂ ਉਹ ਬਾਹਰ ਹੋ ਜਾਂਦੇ ਨੇ। ਦੱਸ ਦਈਏ ਕਿ ਇਹ ਅ, ਖਿਤਾਬ ਬਹੱਤਰਵੀਂ ਮਿਸ ਵਰਲਡ ਥਾਈਲੈਂਡ ਦੀ ਓਪਲ ਸੁਚਾਤਾ ਚੁਆਂਗਸਰੀ ਨੇ ਆਪਣੇ ਨਾਮ ਕਰ ਲਿਆ ਅਤੇ ਇਹ ਕੰਪੀਟੀਸ਼ਨ ਹੈਦਰਾਬਾਦ ਤੇਲੰਗਾਨਾ ਦੇ ਹਾਈਟੈਕਸ ਪ੍ਰਦਰਸ਼ਨੀ ਕੇਂਦਰ ਵਿੱਚ ਕੀਤਾ ਗਿਆ ਸੀ, ਜਿਸ ਵਿੱਚ ਮਿਸ ਮਾਰਟਿਨਿਕ ਨੇ ਚੌਥਾ ਸਥਾਨ ਪ੍ਰਾਪਤ ਕੀਤਾ ਹੈ ਅਤੇ ਮਿਸ ਪੋਲੈਂਡ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਇਸ ਦੇ ਨਾਲ ਹੀ ਮਿਸ ਇਥੋਪੀਆ ਨੇ ਦੂਜਾ ਸਥਾਨ ਹਾਸਲ ਕੀਤਾ ਹੈ। ਤਾਂ ਗੌਰਤਲਬ ਇਹ ਵੀ ਹੈ ਕਿ ਓਪਲ ਸੁਚਾਤਾ ਚੁਆਂਗਸਰੀ ਇੱਕ ਬਹੁਤ ਲੰਬੇ ਅਰਸੇ ਤੋਂ ਮਾਡਲਿੰਗ ਕਰਦੇ ਆ ਰਹੇ ਨੇ ਅਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਬ੍ਰੈਸਟ ਕੈਂਸਰ ਦਾ ਇਲਾਜ ਕਰਨ ਵਾਲੀਆਂ ਸੰਸਥਾਵਾਂ ਨਾਲ ਕੰਮ ਵੀ ਕਰਦੇ ਰਹੇ ਨੇ। ਦੱਸ ਦਈਏ ਕਿ ਓਪਲ ਸੁਚਾਤਾ ਨੂੰ ਵੀ ਸੋਲਾਂ ਸਾਲ ਦੀ ਉਮਰ 'ਚ ਬ੍ਰੈਸਟ ਕੈਂਸਰ ਸੀ, ਜਿਸ ਦਾ ਉਹਨਾਂ ਨੇ ਡਟ ਕੇ ਸਾਹਮਣਾ ਕੀਤਾ ਹੈ ਅਤੇ ਸਰਜਰੀ ਦਾ ਸਾਹਮਣਾ ਕਰਕੇ ਇੱਕ ਨਵਾਂ ਜੀਵਨ ਪ੍ਰਾਪਤ ਕੀਤਾ ਹੈ ਅਤੇ ਇਸ ਨਾਲ ਹੀ ਇਸ ਵਾਰ ਉਹਨਾਂ ਵੱਲੋਂ ਬਹੱਤਰਵੀਂ ਮਿਸ ਵਰਲਡ ਦਾ ਖਿਤਾਬ ਆਪਣੇ ਨਾਂ ਕਰ ਆਪਣੇ ਦੇਸ਼ ਦਾ ਨਾਂ ਵੀ ਰੋਸ਼ਨ ਕੀਤਾ ਗਿਆ। ਦੱਸਣਯੋਗ ਇਹ ਵੀ ਹੈ ਕਿ ਇਹ ਮੁਕਾਬਲਾ ਭਾਰਤ ਵਿੱਚ ਹੁਣ ਤੱਕ ਤਿੰਨ ਵਾਰ ਆਯੋਜਿਤ ਹੋ ਚੁੱਕਾ ਹੈ। ਹਾਲਾਂਕਿ ਭਾਰਤ ਉਹ ਦੇਸ਼ ਹੈ ਜਿਸ ਨੇ ਇਹ ਖਿਤਾਬ ਸਭ ਤੋਂ ਵੱਧ ਵਾਰ, ਯਾਨੀ ਕਿ ਹੁਣ ਤੱਕ ਛੇ ਵਾਰ ਜਿੱਤਿਆ ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਵੈਨੇਜ਼ੁਏਲਾ ਨੇ ਵੀ ਇਹ ਖਿਤਾਬ ਤਕਰੀਬਨ ਛੇ ਵਾਰ ਆਪਣੇ ਨਾਂ ਕੀਤਾ ਹੈ ਅਤੇ ਭਾਰਤ ਦੇ ਅਤੇ ਵੈਨੇਜ਼ੁਏਲਾ ਨੇ ਇਹ ਖਿਤਾਬ ਸਭ ਤੋਂ ਵੱਧ ਵਾਰ ਹਾਸਲ ਕੀਤਾ ਤੇ ਭਾਰਤ ਵੱਲੋਂ ਆਖਰੀ ਮਿਸ ਵਰਲਡ ਮਾਨੁਸ਼ੀ ਚਿੱਲਰ ਰਹੇ ਸਨ ਅਤੇ ਇਸ ਦੇ ਨਾਲ ਹੀ ਨੰਦਨੀ ਗੁਪਤਾ ਵੱਲੋਂ ਵੀ ਇਸ ਵਾਰ ਆਪਣੀ ਕਿਸਮਤ ਅਜ਼ਮਾਈ ਗਈ ਅਤੇ ਅਗਲੀ ਵਾਰ ਉਮੀਦ ਹੈ ਕਿ ਉਹ ਫਿਰ ਤੋਂ ਇਸ ਖਿਤਾਬ ਵਾਸਤੇ ਹਿੱਸਾ ਲੈਣਗੇ।